ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਗਰਮੀਆਂ ਲਈ ਸਪੈਸ਼ਲ ਰਾਇਤਾ, ਬਹੁਤ ਜ਼ਿਆਦਾ ਵਧੀਆ ਆਈਰਨ ਤੇ ਕੈਲਸ਼ੀਅਮ ਨਾਲ ਭਰਪੂਰ ਰਾਇਤਾ। ਗਰਮੀਆਂ ਵਿੱਚ ਦੇਖੋ ਸਾਨੂੰ ਜ਼ਰੂਰ ਖਾਣਾ ਚਾਹੀਦਾ ਰਾਇਤਾ, ਇਹ ਆਪਣੇ ਸਰੀਰ ਨੂੰ ਠੰਡਕ ਦਿੰਦਾ ਆ ਤੇ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਊਗਾ। ਬਿਲਕੁਲ ਅਲੱਗ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਰਾਇਤਾ ਬਣਾਉਣਾ ਸ਼ੁਰੂ ਕਰਦੇ ਹਾਂ। ਰਾਇਤਾ ਬਣਾਉਣ ਲਈ ਇੱਥੇ ਅਸੀਂ ਠੰਡਾ ਬਿਲਕੁਲ ਗਾੜਾ ਦਹੀਂ ਲੈਣਾ। ਮੈਂ 2 ਕੱਪ ਦਹੀਂ ਦੇ ਲੈ ਲਏ ਆ। ਇਹਨੂੰ ਅਸੀਂ ਚੰਗੀ ਤਰ੍ਹਾਂ ਫੈਂਟ ਲਾਂਗੇ। ਜਿਹੜੇ ਇਹਦੇ ਵਿੱਚ ਲੰਮਸ ਵਗੈਰਾ ਹੁੰਦੇ ਆ, ਉਹ ਅਸੀਂ ਬਿਲਕੁਲ ਨਹੀਂ ਰਹਿਣ ਦੇਣੇ ਹੈਗੇ। ਤੁਸੀਂ ਚਮਚ ਨਾਲ ਜਾਂ ਤੁਸੀਂ ਵਿਸਕਰ ਨਾਲ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਫੈਂਟ ਲੈਣਾ ਦਹੀਂ ਨੂੰ, ਇੱਕਦਮ ਸਮੂਥ ਬਣਾ ਕੇ ਤਿਆਰ ਕਰਾਂਗੇ ਦਹੀਂ ਨੂੰ। ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਕੱਕੜੀ ਜਿਹੜੀ ਕਟਿੰਗ ਕਰਕੇ ਲਈ ਹੈ, ਤੁਸੀਂ ਇਹਦੇ ਵਿੱਚ ਖੀਰਾ ਵੀ ਐਡ ਕਰ ਸਕਦੇ ਹੋ। ਤੇ ਇੱਕ ਪਿਆਜ਼ ਨੂੰ ਅਸੀਂ ਬਰੀਕ ਕੱਟ ਕੇ ਲੈ ਲਿਆ ਆ। ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਬਰੀਕ ਕੱਟ ਕੇ ਲੈਣਾ। ਇਹਨਾਂ ਦੀ ਤਸੀਰ ਜਿਹੜੀ ਠੰਡੀ ਹੁੰਦੀ ਹੈ ਬਿਲਕੁਲ ਹੀ। ਤੇ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਮੈਂ ਇੱਕ ਹਰੀ ਮਿਰਚ ਤੇ 2-3 ਪੁਦੀਨੇ ਦੇ ਪੱਤਿਆਂ ਨੂੰ ਕੁੱਟ ਕੇ ਲੈ ਲਿਆ ਆ। ਪੁਦੀਨੇ ਦਾ ਫਲੇਵਰ ਜਿਹੜਾ ਰਾਇਤੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇੱਕਦਮ ਫਰੈਸ਼ ਪੁਦੀਨਾ ਲੈਣਾ ਅਸੀਂ, ਦਰਦਰਾ ਜਿਹਾ ਪੀਸ ਕੇ ਲੈ ਲਵਾਂਗੇ ਇਹਨਾਂ ਨੂੰ। ਤੇ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ ਤੇ ਨਾਲ ਪਾਵਾਂਗੇ ਇਹਦੇ ਵਿੱਚ ਅਸੀਂ ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਦਾ ਪਾਊਡਰ। ਜੇ ਤੁਸੀਂ ਲਾਲ ਮਿਰਚ ਨਹੀਂ ਖਾਂਦੇ ਤਾਂ ਇਹਨੂੰ ਸਕਿਪ ਕਰ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਦਾ ਪਾਊਡਰ ਐਡ ਕਰਾਂਗੇ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ ਦਾ। ਤੇ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ। ਕਾਲਾ ਨਮਕ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਘੱਟ ਵੱਧ ਕਰ ਸਕਦੇ ਹੋ, ਜਿਵੇਂ ਦਾ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ 1 ਕੱਪ ਅਸੀਂ ਫੁੱਲ ਮਖਾਣੇ ਲਏ ਆ। ਇਹ ਮਖਾਣੇ ਮੈਂ ਡਰਾਈ ਰੋਸਟ ਕਰ ਲਏ ਸੀ। ਦੇਖੋ ਤੁਸੀਂ, ਇਹਨਾਂ ਦੀ ਨਮੀ ਬਿਲਕੁਲ ਦੂਰ ਕਰ ਲੈਣੀ ਆ। ਅਸੀਂ ਘਿਓ ਵਿੱਚ ਨਹੀਂ ਭੁੰਨਣੇ, ਸਿਰਫ ਡਰਾਈ ਰੋਸਟ ਇੱਦਾਂ ਹੀ ਕਰ ਲਾਂਗੇ। ਇੱਕਦਮ ਕਰੰਚੀ ਜਿਹੇ ਬਣਾ ਕੇ ਤਿਆਰ ਕਰਾਂਗੇ। 1 ਕੱਪ ਲਏ ਸੀ, ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਦਹੀਂ ਵਿੱਚ ਮਿਕਸ ਕਰ ਲਾਂਗੇ। ਇਹ ਰਾਇਤਾ ਖਾਣ ਵਿੱਚ ਇੰਨਾ ਜ਼ਿਆਦਾ ਵਧੀਆ ਲੱਗਦਾ ਹੈ ਅਤੇ ਹੈਲਦੀ ਵੀ ਹੁੰਦਾ ਹੈ, ਕਿਉਂਕਿ ਜਿਹੜੇ ਮਖਾਣੇ ਹੁੰਦੇ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਆ, ਆਪਣੀ ਸਕਿਨ ਲਈ, ਆਪਣੇ ਵਾਲਾਂ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਆ। ਆਈਰਨ ਤੇ ਕੈਲਸ਼ੀਅਮ ਨਾਲ ਭਰਪੂਰ ਹੁੰਦੇ ਆ ਇਹ, ਸਾਨੂੰ ਜ਼ਰੂਰ ਖਾਣੇ ਚਾਹੀਦੇ ਆ ਕਿਸੇ ਨਾ ਕਿਸੇ ਰੂਪ ਵਿੱਚ। ਤੁਸੀਂ ਇਹਨਾਂ ਦਾ ਚਾਟ ਬਣਾ ਕੇ ਵੀ ਖਾ ਸਕਦੇ ਹੋ ਜਾਂ ਤੁਸੀਂ ਦਹੀਂ ਵਿੱਚ ਖਾ ਸਕਦੇ ਹੋ ਪਾ ਕੇ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਦਹੀਂ ਆਪਣਾ ਇਸ ਤਰੀਕੇ ਦਾ। ਤੇ ਇਹਦੇ ਵਿੱਚ ਅੱਧਾ ਕੱਪ ਅਸੀਂ ਠੰਡਾ ਜਿਹੜਾ ਪਾਣੀ ਪਾ ਲਵਾਂਗੇ, ਕਿਉਂਕਿ ਜਦੋਂ ਅਸੀਂ ਮਖਾਣੇ ਪਾਉਂਦੇ ਆ ਦਹੀਂ ਵਿੱਚ ਤਾਂ ਇਹ ਬਹੁਤ ਜ਼ਿਆਦਾ ਦਹੀਂ ਨੂੰ ਅਬਜ਼ਰਵ ਕਰ ਲੈਂਦੇ ਆ ਤਾਂ ਦਹੀਂ ਆਪਣਾ ਬਹੁਤ ਜ਼ਿਆਦਾ ਗਾੜਾ ਹੋ ਜਾਂਦਾ ਹੈ। ਠੰਡਾ ਪਾਣੀ ਆਪਾਂ ਪਾਵਾਂਗੇ ਇਹਦੇ ਵਿੱਚ। ਦੇਖੋ, ਸਾਡਾ ਰਾਇਤਾ ਬਣ ਕੇ ਬਿਲਕੁਲ ਤਿਆਰ ਹੈ, ਬਹੁਤ ਜ਼ਿਆਦਾ ਵਧੀਆ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਤੇ ਤੁਸੀਂ ਜੇ ਤੁਹਾਡੇ ਕੋਲ ਹਰਾ ਧਨੀਆ ਹੈਗਾ, ਤੁਸੀਂ ਇਹਦੇ ਵਿੱਚ ਉਹ ਵੀ ਐਡ ਕਰ ਸਕਦੇ ਹੋ। ਇਹਨੂੰ ਅਸੀਂ ਹੁਣ ਦੂਜੇ ਬਰਤਨ ਵਿੱਚ ਪਾ ਲਵਾਂਗੇ। ਸਾਡਾ ਰਾਇਤਾ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ, ਦੇਖਣ ਵਿੱਚ ਵੀ ਕਿੰਨਾ ਵਧੀਆ ਲੱਗ ਰਿਹਾ ਹੈ।
ਜਿਹਦੇ ਘਰੇ ਮਹਿਮਾਨ ਆਣੇ ਹੋਣ ਤਾਂ ਤੁਸੀਂ ਇਸ ਤਰੀਕੇ ਦਾ ਰਾਇਤਾ ਬਣਾ ਕੇ ਤਿਆਰ ਕਰ ਸਕਦੇ ਹੋ। ਗਰਮੀਆਂ ਵਿੱਚ ਜ਼ਰੂਰ ਖਾਣਾ ਚਾਹੀਦਾ ਸਾਨੂੰ ਰਾਇਤਾ। ਥੋੜ੍ਹਾ ਜਿਹਾ ਇਹਦੇ ਉੱਪਰ ਪੁਦੀਨੇ ਦੇ ਪੱਤੇ ਪਾ ਲਵਾਂਗੇ ਤੇ ਥੋੜ੍ਹੇ ਜਿਹੇ ਇਹਦੇ ਵਿੱਚ ਮੈਂ ਕੱਦੂ ਦੇ ਬੀਜ ਐਡ ਕੀਤੇ ਆ। ਜੇ ਤੁਹਾਡੇ ਕੋਲ ਹੈਗੇ ਆ ਤਾਂ ਪਾ ਸਕਦੇ ਹੋ, ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਥੋੜ੍ਹਾ ਜਿਹਾ ਉੱਪਰ ਅਸੀਂ ਡੈਕੋਰੇਸ਼ਨ ਵਾਸਤੇ ਲਾਲ ਮਿਰਚ ਦਾ ਪਾਊਡਰ ਪਾਵਾਂਗੇ। ਸਾਡਾ ਰਾਇਤਾ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।